ਲਓ ਜੀ, 1985 ਨੂੰ ਦਵਾਈ ਲਾਤੀ। ਇਹ ਬਾਸਮਤੀ ਹੈ ਹਰਿਆਣੇ ਦੀ, HR 1985।
ਦੇਖੋ ਜੀ, ਹਨੇਰੀ ਨੇ ਬਹੁਤ ਜ਼ਿਆਦਾ ਗੰਦ ਪਾਇਆ ਹੋਇਆ ਸੀ। ਆਪਾਂ ਨੇ ਸਫਾਈਆਂ ਕਰਤੀਆਂ, ਅੱਧਾ ਕੂੜਾ ਇੱਥੇ ਕਰਤਾ ਜੇ। ਦੇਖੋ ਜੀ ਕਿੰਨਾ ਕੂੜਾ। ਤੇ ਆਹ ਸਾਰਾ ਵਿਹੜਾ ਆਪਾਂ ਨੇ ਐਨ ਚੰਗੀ ਤਰ੍ਹਾਂ ਸਾਫ਼ ਕਰਤਾ। ਤੇ ਹੁਣ ਆਪਾਂ ਉੱਧਰ ਥੋੜ੍ਹਾ ਜਿਹਾ ਰਹਿ ਗਿਆ ਬਸ। ਪਹਿਲਾਂ ਮੈਂ ਵੀਡੀਓ ਨਹੀਂ ਬਣਾਈ ਹੈਗੀ, ਉਹ ਸੀ ਇੰਨਾ ਕੁ ਰਹਿ ਗਿਆ, ਕਾਫੀ ਵੱਡਾ। ਦੇਖੋ ਜੀ ਕਿੰਨਾ ਹਨੇਰੀ ਨੇ ਰਾਤ ਗੰਦ ਪਾਇਆ। ਦੇਖੋ ਜੀ ਕਿੰਨਾ ਕੂੜਾ ਹੀ ਕੂੜਾ ਹੋ ਗਿਆ। ਹੁਣ ਮੈਂ ਇੱਥੋਂ ਸੁੰਬਰਨ ਲੱਗੀ ਆ ਤੇ ਆਹ ਸਾਰਾ ਆਪਾਂ ਨੇ ਇਕੱਠਾ ਕਰਨਾ। ਇਕੱਠਾ ਕਰਕੇ ਬਸ ਉੱਥੇ ਫਿਰ ਸਾਰਾ ਕੂੜਾ ਚੱਕ ਦਾਂਗੇ। ਇੱਧਰੋਂ ਦੇਖੋ ਕਿੰਨਾ ਸਾਫ਼ ਲੱਗਦਾ। ਦੇਖੋ ਜੀ ਕਿੰਨਾ ਸਾਫ਼ ਸਾਫ਼ ਹੋ ਗਿਆ ਇੱਧਰੋਂ, ਇੱਧਰਲਾ ਪਾਸਾ ਦੇਖੋ ਕਿੰਨਾ ਸਾਫ਼ ਹੋ ਗਿਆ। ਬਹੁਤ ਕੂੜਾ ਹੀ ਕੂੜਾ ਸਿਰੇ ਤੱਕ ਖਿੰਡਿਆ ਪਿਆ ਸੀ, ਐਨ ਸਫਾਈ ਹੋ ਗਈ ਹੈ। ਤੇ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਦਿਨ ਨੂੰ, ਇਸ ਕਰਕੇ ਮੈਂ ਤਾਂ ਹੁਣ ਠੰਡੇ ਜਿਹੇ ਹੋਏ ਸੁੰਬਰਦੀ ਹਾਂ। ਬਹੁਤ ਗਰਮੀ ਹੁੰਦੀ ਆ ਦਿਨ ਨੂੰ, ਤਾਂ ਫਿਰ ਇੱਕ ਫਰਸ਼ ਹੈ, ਇਹ ਬਹੁਤ ਜ਼ਿਆਦਾ ਤਪਦਾ ਹੁੰਦਾ, ਕਿਉਂਕਿ ਹਵਾ ਥੋੜ੍ਹੀ ਥੋੜ੍ਹੀ ਅੱਜ ਦਿਨ ਨੂੰ ਵੀ ਚੱਲਦੀ ਸੀ। ਇਸ ਕਰਕੇ ਮੈਂ ਕਿਹਾ ਹਵਾ ਰੁਕੀ ਤੋਂ ਹੀ ਸਾਰੀਆਂ ਸਫਾਈਆਂ ਕਰਾਂਗੇ, ਵੀ ਹਵਾ ਇੱਕ ਵਾਰੀ ਰੁਕ ਜਾਵੇ। ਇਹ ਗਏ ਹੋਏ ਆ ਮੋਟਰ ਤੇ ਨੂੰ, ਅੱਜ ਪਤਾ ਨਹੀਂ ਸੁਹਾਗਾ ਦਿੰਦੇ ਆ, ਜੀਰੀ ਬੀਜਣੀ ਆ, ਅੱਜ ਉੱਥੇ ਨੂੰ ਗਏ ਹੋਏ ਆ। ਦੇਖੋ ਜੀ, ਉਹ ਦੇਖੋ ਕੂੜਾ ਕਿੰਨਾ ਪਿਆ ਹਜੇ ਵੀ। ਦਿਖਾਵਾਂ ਗੇਟ ਅੱਗੇ ਵੀ। ਆਹ ਦੇਖੋ ਹਨੇਰੀ ਦਾ ਕਿੰਨਾ ਕੂੜਾ ਕਰਿਆ ਪਿਆ। ਦੇਖੋ, ਉਹ ਤੱਕ ਸਾਫ਼ ਕਰਤਾ, ਬਸ ਇੰਨਾ ਕੁ ਰਹਿ ਗਿਆ। ਹੁਣ ਆਪਾਂ ਕਰਦੇ ਹਾਂ ਜੀ। ਚਲੋ ਜੀ, ਮਿਲਦੇ ਹਾਂ ਜੀ ਸਫਾਈ ਕਰਕੇ ਕੂੜੇ ਦੀ, ਸਾਰਾ ਕੂੜਾ ਚੱਕ ਕੇ ਫਿਰ ਮਿਲਦੇ ਹਾਂ। ਲਓ ਜੀ, ਹੋ ਗਿਆ ਜੀ ਕੂੜਾ ਇਕੱਠਾ ਆਪਣਾ, ਤੇ ਹੁਣ ਆਪਾਂ ਇਹਨੂੰ ਇੱਥੋਂ ਚੱਕਦੇ ਹਾਂ। ਕਲੀਨ ਕਲੀਨ ਹੋ ਗਿਆ ਸਾਰਾ, ਐਨ ਵਧੀਆ ਸਾਫ਼ ਸੁਥਰਾ। ਅੱਜ ਮੋਰ ਨਹੀਂ ਆਏ ਅੱਜ ਤੱਕ। ਚਲੋ ਜੀ, ਮਿਲਦੇ ਹਾਂ ਜੀ ਕੂੜਾ ਕਾੜਾ ਚੱਕ ਕੇ। ਹੁਣ ਚੱਕ ਦਈਏ ਕੂੜਾ।
ਤਸਲਾ ਕੋਈ। ਲਓ ਜੀ, ਆਪਾਂ ਰੋਟੀ ਬਣਾਤੀ ਹੈ ਤੇ ਆਪਣੇ ਇਹ ਆਉਣਗੇ ਲੇਟ, ਤੇ ਕਿਉਂਕਿ ਸਿੱਧੀ ਬਿਜਾਈ ਕਰਨ ਲੱਗ ਗਏ ਨੇ ਮੋਟਰ ਤੇ। ਪਹਿਲਾਂ ਸੁਹਾਗਾ ਸੁਗਾ ਦਿੰਦੇ ਸੀ, ਹੁਣ ਸਿੱਧੀ ਬਿਜਾਈ ਕਰਨ ਲੱਗ ਗਏ ਨੇ। ਇਸ ਕਰਕੇ ਹੁਣ ਮੈਨੂੰ ਤਾਂ ਸੀ ਵੀ ਹੁਣੇ ਹੀ ਆ ਜਾਣਗੇ, ਪਰ ਨਹੀਂ, ਥੋੜ੍ਹਾ ਫੋਨ ਆ ਗਿਆ ਵੀ ਲੇਟ ਆਵਾਂਗੇ। ਇਸ ਕਰਕੇ ਆਪਾਂ ਹੁਣ ਆਪਣੀ ਰੋਟੀ ਤਾਂ ਚਲੋ ਬਣਾ ਲਈ ਆ, ਤੇ ਹੁਣ ਆਪਾਂ ਬੈਠ ਕੇ ਆਪਣੀ ਗੁਰਬਾਣੀ ਚੱਲਦੀ ਆ, ਦਿਖਾਉਂਦੇ ਆ ਜੀ ਤੁਹਾਨੂੰ ਗੁਰੂ ਸਾਹਿਬ ਦੀ। ਤੇ ਆਪਾਂ ਹੁਣ ਬੈਠ ਕੇ ਗੁਰਬਾਣੀ ਸੁਣਦੇ ਆ, ਤੇ ਜਿੰਨਾ ਚਿਰ ਆਉਂਦੇ ਨਹੀਂ ਹੈਗੇ। ਚਲੋ ਜੀ, ਮਿਲਦੇ ਆ ਜੀ ਹੁਣ, ਉਹ ਵੀਡੀਓ ਬਣਾ ਕੇ ਲੈ ਕੇ ਆਉਣਗੇ, ਫਿਰ ਆਪਾਂ ਇਕੱਠੀਆਂ ਵੀਡੀਓ ਪਾਵਾਂਗੇ। ਚਲੋ ਜੀ, ਹੁਣ ਆਪਾਂ ਗੁਰਬਾਣੀ ਸੁਣਦੇ ਆ ਬਹਿ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀਰੀ ਦੀ ਸਿੱਧੀ ਬਿਜਾਈ ਸ਼ੁਰੂ ਕਰਨ ਲੱਗੇ ਆਂ। ਸੁਹਾਗਾ ਮਾਰਨਾ ਛੇ ਵਾਰ। ਇਹ ਛੇ ਵਾਰ ਇਹ ਇੱਧਰ ਇੱਧਰ ਨੂੰ ਦੋਏ ਪਾਸੇ ਨੂੰ ਮਾਰਨਾ ਹੈ।
ਉਲਟ।
ਜਾਣੀ ਇੱਕ ਵਾਰ ਸਿੱਧਾ, ਇੱਕ ਵਾਰ ਪੁੱਠਾ, ਦੋਏ ਵਾਰ ਮਾਰਨਾ ਹੈ।
ਜਿਵੇਂ ਆਪਾਂ ਮਾਰਦੇ ਹਾਂ ਸੁਹਾਗਾ, ਵਿੱਚ ਦੋ ਵਾਰ ਘੇਰੇ ਦਾ ਮਾਰ ਦੇਣਾ, ਸਿਰੇ ਜ਼ਿਆਦਾ ਕੈੜਾ ਹੋਊਗਾ।
ਹਾਂ।
ਆਪਾਂ ਬਾਰ ਬਾਰ ਮੋੜੀ ਜਾਣਾ ਨਾ, ਹਾਂ। ਤੇ ਸਿਰੇ ਉਹਨਾਂ ਸਿਰਿਆਂ ਤੇ ਕੈੜੇ ਜਾਣਾ। ਹਾਂ। ਉਹਦੇ ਵਿੱਚ ਉਹੀ ਦੋ ਵਾਰ ਘੇਰੇ ਦਾ ਮਾਰ ਕੇ, ਹਾਂ। ਚਾਰ ਵਾਰ, ਪੰਜਵਾਂ ਮਾਰ ਦੇਣਾ।
ਅੱਛਾ, ਠੀਕ ਹੈ।
ਬਸ ਉਸ ਤੋਂ ਬਾਅਦ ਫਿਰ ਮਗਰਲਾ ਸੁਹਾਗਾ ਜਿੱਧਰ ਨੂੰ ਬੀਜਣੀ ਆ, ਉਹ ਤੋਂ ਉਲਟ ਮਾਰ ਦੇਣਾ।
ਜਾਣੀ ਜਦ ਜਿੱਧਰ ਨੂੰ ਬੀਜਣੀ ਆ, ਉਹ ਤੋਂ ਉਲਟ ਮਾਰਨਾ, ਆਖਰੀ ਸੁਹਾਗਾ ਉੱਧਰ ਨੂੰ ਉਲਟ ਮਾਰਨਾ।
ਉਹ ਸਫਾਈ ਹੋ ਦੇਣੀ ਆ।
ਹਾਂ, ਫਿਰ ਉਹਨੂੰ ਸਫਾਈ ਹੋ ਜਾਊਗੀ।
ਚੱਕ ਕੇ ਮਾੜਾ ਜਿਹਾ।
ਹਾਂ, ਕਿਉਂਕਿ ਜੇ ਜਿੱਧਰ ਨੂੰ ਬੀਜਣੀ ਆ, ਜੇ ਉੱਧਰ ਨੂੰ ਬੀਜਣ ਲੱਗ ਜਾ, ਫਿਰ ਉਹ ਟਾਇਰ ਵੀ ਮਸ਼ੀਨ ਦਾ ਥੱਲੇ ਆ ਜਾਂਦਾ।
ਹੁੰਦੀ ਆ, ਉਹਦੇ ਉੱਤੇ ਰੇੜਾ ਚੜ੍ਹ ਜਾਂਦਾ।
ਫਿਰ ਉਹ ਤੇ ਰੇੜਾ ਆ ਜਾਂਦਾ ਮਸ਼ੀਨ ਦਾ।
ਫਿਰ ਉਹ ਕਈ ਵਾਰ ਦਾਣਾ ਫਿਰਨ ਲੱਗ ਜਾਂਦਾ।
ਹਾਂ।
ਉਹਦੇ ਕਰਕੇ।
ਚਲ ਠੀਕ ਹੈ, ਮਾਰ ਫਿਰ ਆਪਾਂ ਬੀਜਦੇ ਆ, ਫਿਰ ਦਿਖਾਉਂਦੇ ਆ।
ਆਹ ਮਾਰਨੇ ਉੱਧਰ ਸੰਗਲਾਂ ਵਾਲੇ ਆ।
ਹਾਂ, ਆਹ ਪਹਿਲਾਂ ਅੱਜ ਆਹੀ ਬੀਜਣਾ।
ਉਹ ਕੱਲ੍ਹ ਨੂੰ।
ਆਹੀ ਬੀਜਣਾ ਅੱਜ?
ਅੱਧਾ ਕਿੱਲਾ ਉਰੇ, ਕਿੱਲਾ ਸੰਗਲਾਂ ਵਾਲਾ।
ਅੱਛਾ, ਉਹ ਬੀਜਣਾ। ਹਾਂ।
ਇਹ ਯਾਰ, ਉਹ ਕੱਲ੍ਹ ਨੂੰ ਬੀਜਾਂਗੇ।
ਉਹ ਗਿੱਲ
ਫਿਰ ਨਰਮ ਜਗ੍ਹਾ ਰਹਿ ਜਾਂਦੀ ਹੈ ਨਾ। ਹਾਂ। ਜਦ ਆਪਾਂ ਬਾਰ-ਬਾਰ ਸੁਹਾਗਾ ਮਾਰਨਾ, ਹਾਂ। ਉਹ ਨਰਮ ਜਗ੍ਹਾ ਫਿਰ ਉਹ ਨੀਵੀਂ ਹੋ ਜਾਂਦੀ ਆ।
ਹਾਂ, ਟਾਇਟ ਬਾਹਲੇ
ਟਾਇਟ ਹੋ ਜਾਂਦੀ ਆ ਤਾਂ ਮਿੱਟੀ ਖਿੱਚੀ ਜਾਂਦੀ ਆ, ਟਾਇਰ ਸਲਿੱਪ ਕੱਢ ਕੇ ਸੁਹਾਗਾ ਭਰ ਕੇ ਨੀਵਾਂ ਕਰ ਦਿੰਦਾ। ਹਾਂ। ਜਦ ਚਿੱਟਾ ਹੋ ਗਿਆ, ਇਹਨੂੰ ਮਾੜਾ ਜਿਹਾ ਹੁਣ ਵੱਟ ਹੋ ਗਿਆ, ਦੇਖ ਲੈ। ਕੱਲ੍ਹ ਥੋੜਾ ਐਨ ਹੋਇਆ ਪਿਆ।
ਹਾਂ, ਕੱਲ੍ਹ ਨੂੰ ਧੁੱਪ ਆਉਣ ਲੱਗ ਗਈ, ਫਿਰ ਇਹਨੇ ਵਧੀਆ ਬਣ ਜਾਣਾ।
ਹਾਂ, ਕੱਲ੍ਹ ਨੂੰ ਸ਼ਾਮ ਨੂੰ ਹੋ ਜਾਣ ਦੇ, ਜੇ ਕੋਈ ਹੋਰ ਨਾਲ ਤਿਆਰ ਹੋ ਗਿਆ, ਉਹ ਕਰ ਦਾਂਗੇ।
ਠੀਕ ਆ, ਚੱਲ ਆ। ਅੱਜ ਜੀਰੀ ਦੀ ਸਿੱਧੀ ਬਿਜਾਈ ਸ਼ੁਰੂ ਕਰਨੀ ਹੈ ਤੇ ਰੌਣੀ ਹੋਈ ਹੋਈ ਆ ਸਾਰੇ ਕਿੱਲਿਆਂ ਕਿਆਰੇ ਪਾ ਕੇ। ਤੇ ਇਹ ਡਬਲ ਰੌਣੀ ਕਰਤੀ ਸੀ, ਦੋ ਵਾਰ ਪਾਣੀ ਲਾਤਾ ਸੀ ਇਹਨਾਂ ਨੂੰ। ਤੇ ਉਸ ਤੋਂ ਬਾਅਦ ਮੀਂਹ ਵੀ ਪੈ ਗਿਆ ਸੀ ਉੱਤੇ ਥੋੜ੍ਹਾ ਬਹੁਤ। ਤੇ ਹੁਣ ਇਹ ਦੱਬ ਦੇਣੀ ਆ ਆਪਾਂ ਸੁਹਾਗਾ ਮਾਰ ਕੇ। ਇੱਕ ਇੱਕ ਕਿਆਰੇ ਦੇ ਵਿੱਚ ਘੱਟੋ ਘੱਟ ਛੇ ਵਾਰ, ਛੇ ਵਾਰ ਸੁਹਾਗਾ ਮਾਰ ਤੇ ਐਨ ਟਾਈਟ ਕਰ ਦੇਣਾ ਬਸ। ਮਸ਼ੀਨ ਦੇ 1.5 ਕੁ ਇੰਚੀ ਡੂੰਘੀ ਬੀਜਣੀ ਹੈ। ਬੀਜਣੀ ਸ਼ਾਮ, ਹੁਣ ਇਸ ਟਾਈਮ 5:30 ਵੱਜ ਚੁੱਕੇ ਨੇ ਤੇ ਇਸ ਟਾਈਮ ਹੁਣ ਸੁਹਾਗੇ ਮਾਰ ਕੇ ਉਸ ਤੋਂ ਬਾਅਦ ਬੀਜਣੀ ਆ, ਸ਼ਾਮ ਨੂੰ ਬੀਜਣੀ ਆ, ਚਾਹੇ ਲਾਈਟਾਂ ਲੱਗ ਜਾਣ। ਤੇ ਹਵਾ 'ਚ ਨਹੀਂ ਬੀਜਣੀ। ਯਾਨੀ ਧੁੱਪਾਂ 'ਚ ਨਹੀਂ ਬੀਜਣੀ ਹੈਗੀ। ਤੇ ਸ਼ਾਮ ਹੋ ਜੂਗੀ ਜਦ ਬੀਜਣੀ ਆ। ਪਨੀਰੀ ਭਿਉਂਤੀ ਹੋਈ ਆ, ਭਿਉਂ ਕੇ ਉਹਨੂੰ ਹੁਣ ਥੋੜ੍ਹੀ ਜਿਹੀ ਸੁਕਾਉਣੀ ਆ, ਤੁਹਾਨੂੰ ਦਿਖਾਉਣੇ ਆ। ਤੇ ਉਹ ਮਸ਼ੀਨ ਪਾ ਕੇ ਮਸ਼ੀਨ ਵੀ ਤੁਹਾਨੂੰ ਦਿਖਾਵਾਂਗੇ ਤੇ ਮਸ਼ੀਨ ਦੇ ਨਾਲ ਕਰਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਸੁਹਾਗਾ ਉਦੋਂ ਮਾਰਨ ਲੱਗਣਾ ਜਦ ਇਹ ਬਿਲਕੁਲ ਇਦਾਂ ਦੀ ਉੱਪਰੋਂ ਚਿੱਟਾ ਹੋ ਜਾਊਗਾ। ਜੇ ਇੱਕਣ ਆਹ ਜਿਵੇਂ ਆਹ ਖੇਤ ਗਿੱਲਾ ਥੋੜ੍ਹਾ ਜ਼ਿਆਦਾ ਦੀਂਹਦਾ, ਉਦੋਂ ਨਹੀਂ ਮਾਰਨਾ। ਜਦ ਚਿੱਟਾ ਹੋ ਗਿਆ, ਫੇਰ ਮਾਰਨਾ ਇਹਦੇ ਤੇ। ਆਹ ਲਓ ਜੀ, ਭਿਉਂ ਕੇ ਰੱਖੀ ਹੋਈ ਆ ਤੇ ਹੁਣ ਇਹਨੂੰ ਇਕੱਠੀ ਕਰਕੇ ਇਹਨੂੰ ਦਵਾਈ ਲਾ ਲੈਣੀ ਆ। ਤੇ ਵੀ ਕਿੰਨਾ ਚਿਰ ਇਹ ਭਿਉਂਤੀ ਆ?
8 ਘੰਟੇ, 8-10 ਘੰਟੇ ਭਿਉਂਦੀ ਆ, ਪਰ ਐਤਕੀ ਥੋੜ੍ਹੀ ਕਾਹਲੀ ਥੋੜ੍ਹੀ।
ਜਾਣੀ ਐਂ ਵੀ 10 ਘੰਟੇ ਭਿਉਂ ਕੇ ਬਸ ਪਾਣੀ ਚੋਂ ਕੱਢ ਲੈਣੀ ਆ ਬੀਜਣ ਤੋਂ ਪਹਿਲਾਂ ਸ਼ਾਮ ਨੂੰ।
ਸੁਕਾ ਲੈਣੀ ਆ।
ਬਸ ਸੁਕਾ ਲੈਣੀ ਆ, ਹਨਾ?
ਸੁਕਾ ਕੇ ਫਿਰ ਪਹਿਲਾਂ ਦਵਾਈ ਲਾ ਦੇਣੀ ਆ। ਬਾਅਦ ਚ ਸਪਰਿਟ ਲਾ ਕੇ ਇਹਨੂੰ ਸੁਕਾ ਕੇ ਫਿਰ ਇਹਨੂੰ ਬਾਅਦ ਚ ਬੀਜਾਂਗੇ, ਕਿਉਂਕਿ ਟਾਈਮ ਘੱਟ ਹੈਗਾ ਨਾ, ਖੇਤ ਸੁੱਕਦੇ ਸੀਗੇ, ਇਸ ਕਰਕੇ ਫਿਰ ਥੋੜ੍ਹੀ ਕਾਹਲੀ ਕਰਨੀ ਪੈ ਗਈ।
ਜਾਂ ਖੇਤ ਤਾਂ ਉਰੇ ਗਿੱਲੇ ਨੇ, ਉਹ ਜਿਹੜੇ ਦੂਏ ਨੇ ਸੁੱਕੇ ਨੇ, ਉਹਨਾਂ 'ਚ ਹੀ ਫੇਰਨਾ, 1.5 ਕੁ ਕਿੱਲੇ ਦਾ ਹੀ ਆ। ਇੱਕ ਉਰੇ ਆ ਸੰਗਲਾਂ ਵਾਲੇ ਕਿੱਲਾ ਇੱਕ।
ਮੈਂ ਤਾਂ ਹੀ ਵੀ ਲੇਟ ਦੱਸਿਆ ਕਿ ਨਾ, ਜੇ ਲੱਗ ਜੇ ਦਵਾਈ ਹੁਣ ਥੋੜ੍ਹੀ ਸਿੱਲਾ ਹਲੇ। ਪਰ ਮੈਂ ਲਾ ਦਿੰਦਾ।
ਇਹਨੂੰ ਹਵਾ ਲੱਗ ਜਾਣੀ ਆ। ਆਹ ਲਓ ਜੀ, ਵੀਰ ਜੀ ਨੂੰ ਦਵਾਈ ਲਾ ਕੇ ਇਹਨੂੰ ਮਸ਼ੀਨ 'ਚ ਪਾਉਣੇ ਆ, ਹੁਣ ਮਸ਼ੀਨ ਦਿਖਾ ਰਹੀ ਆ। ਲਓ ਜੀ, ਵੀਰ ਜੀ ਨੇ ਤਿਆਰ ਕਰਤੀ ਤੇਲ ਪਾਣੀ ਲਾ ਕੇ ਮਸ਼ੀਨ। ਇਹ ਹੈਗੀ ਆ ਮਸ਼ੀਨ ਆਪਣੀ ਲੁਧਿਆਣੇ ਵਾਲਿਆਂ ਦੀ। ਰਾਏਕੋਟ ਤੋਂ ਲਿਆਂਦੀ ਸੀ ਵੀਰ, ਹਾਂ? ਰਾਏਕੋਟ ਵਾਲਿਆਂ ਦੀ। ਭੰਜਲ ਐਗਰੀਕਲਚਰ।
ਆਹ ਚਮਗਿੱਦੜ।
ਓਏ, ਇੱਥੇ ਕਿੱਥੋਂ ਆ ਗਈ? ਛੋਟਾ ਜਿਹਾ ਬੱਚਾ ਜਿਹਾ ਹੀ ਆ, ਹਨਾ? ਆਹ ਚਮਗਿੱਦੜ ਜਿਹਾ ਤਾਂ ਇਹਨੂੰ ਚੱਕ ਕੇ ਉੱਧਰ ਸੁੱਟ ਦੇ ਕਿਤੇ। ਹੋ ਗਿਆ। ਇਹਦੀਆਂ ਪਲੇਟਾਂ ਨੇ, ਪਲੇਟਾਂ ਤਾਂ ਇਹੀ ਰਹਿੰਦੀਆਂ ਨੇ, ਹਨਾ ਵੀਰ? ਇਹ ਤਾਂ ਚੇਂਜ ਹੁੰਦੀਆਂ ਹੈਗੀਆਂ। ਇਹਦੇ ਨਾਲ ਆਪਾਂ ਹੋਰ ਵੀ ਕੁਝ ਬੀਜ ਸਕਦੇ ਆਂ ਇਹ ਮਸ਼ੀਨ 'ਚ?
ਚਰੀ ਬੀਜ ਲੈਂਦੇ।
ਚਰੀ ਬੀਜ ਹੋ ਜਾਂਦੀ ਹੈ।
ਚਰੀ, ਬਾਜਰਾ।
ਬਾਜਰਾ, ਮੱਕੀ।
ਮੱਕੀ ਵਾਲੀਆਂ ਹੋਰ ਨੇ।
ਅੱਛਾ, ਉਹ ਪਲੇਟਾਂ ਫਿਰ ਚੇਂਜ ਕਰਨ ਹੁੰਦੀਆਂ ਨੇ, ਹਨਾ?
ਡਿਸਕਾਂ ਕਹਿੰਦੇ ਨੇ।
ਹਾਂ, ਡਿਸਕਾਂ।
ਤੇ ਮੱਕੀ ਵਾਲੀ ਫਿਰ ਹੋਰ ਪਾ ਲੈਂਦੇ ਨੇ।
ਲਓ ਜੀ, ਫਿਰ ਦਿਖਾਉਂਦੇ ਆ ਤੁਹਾਨੂੰ ਬੀਜਦੇ ਕਿਵੇਂ ਬੀਜਣੀ ਆ। ਲਓ ਜੀ, ਦੇਬੀ ਦੀ ਬਾੜੀ, ਬਗੀਚਾ। ਆਹ ਦੇਖੋ ਪਿਆਜ਼, ਹਾਈਬ੍ਰਿਡ ਪਿਆਜ਼।
ਕੱਦੂ, ਕਰੇਲੀ। ਕੱਕੜੀ। ਦੇਸੀ ਖੀਰਾ। ਲਓ ਜੀ, 1985 ਨੂੰ ਦਵਾਈ ਲਾਤੀ। ਇਹ ਬਾਸਮਤੀ ਹੈ ਹਰਿਆਣੇ ਦੀ, HR 1985।
1509 ਦੀ ਸੋਧ ਆ ਇਹ। ਇਹ ਤੇ ਪਰਸੂਸ ਸਪਰੇਅ ਹੁੰਦੀ ਹੈ ਇਕੱਲੀ ਨਦੀਨਾਂ ਵਾਲੀ। ਉਹ ਦੂਈ ਜੀਰੀ ਜਮਾਂ ਨਹੀਂ ਛੱਡਣੀ ਹੈਗੀ। ਸਿਰਫ 1985 ਰਹੂਗੀ।
ਅੱਛਾ, ਯਾਨੀ ਇਹਦੇ ਤੇ ਕੱਖਾਂ ਵਾਲੀ ਸਪਰੇਅ ਹੋ ਜਾਂਦੀ ਹੈ, ਹੈਂ?
ਹਾਂ। ਇਹਨੇ ਬਸ ਜੀਰੀ ਇਹੀ ਰੱਖਣੀ, ਜਿਹੜੀ ਹੋਰ ਜੀਰੀ ਵਿੱਚ ਉਹਨੇ ਸਾਰੀ ਖਤਮ ਕਰ ਦੇਣੀ।
ਅੱਛਾ, ਉਹਨੇ ਦੂਜੀ ਸਪਰੇਅ ਨੇ ਦੂਈ ਜੀਰੀ ਵੀ ਮਾਰ ਦੇਣੀ ਆ।
ਹਾਂ।
ਤੇ ਕੱਖ ਵੀ ਮਾਰ ਦੇਣੇ ਆ।
ਮਾਰ ਦੇਣਾ। ਸਿਰਫ ਇਹਦੇ ਵਿੱਚ ਜਿਹੜੀ ਇਹੀ ਹੈ, 1985 ਬਚੂਗੀ।
ਸਿਰਫ 1985 ਦਾ ਬੀਜ ਰਹਿ ਜਾਣਾ।
ਇਹ 1509 ਦੀ ਸੋਧ ਕੀਤੀ ਹੈ, ਜੀਨਸ ਪਾਏ ਨੇ 1509 ਦੇ ਵਿੱਚ। ਤਾਂ ਕਰਕੇ ਵੀ ਇਹਦਾ ਹੈਗੀ ਜੀਰੀ ਇਹ ਵਧੀਆ। ਤੇ ਸਿੱਧੀ ਬਿਜਾਈ ਬਹੁਤ ਵਧੀਆ ਇਹ।
ਉਹ ਜ਼ਿਆਦਾਤਰ ਤਾਂ ਕੱਖਾਂ ਦਾ ਹੀ ਹੁੰਦਾ ਨਾ ਵੀ ਕੱਖਾਂ ਨੂੰ, ਹਾਂ, ਵੀ ਬਾਸਮਤੀ ਤੇ ਹੋ ਜਾਵੇ ਕੱਖਾਂ ਵਾਲੀ, ਇਹਦੇ ਤੇ ਹੋ ਜਾਏ।
ਹੁਣ ਆਪਾਂ ਵੀ ਦਵਾਈ ਲਾਤੀ, ਇਹਨੂੰ ਸਮਾਰ ਕੇ ਲੱਗ ਗਈ। ਕਿਉਂਕਿ ਥੱਲੇ ਥੋੜ੍ਹੀ ਜਿਹੀ ਨਰਮ ਸੀਗੀ ਜੀਰੀ, ਨਰਮ ਹੋਣ ਕਰਕੇ ਥੋੜ੍ਹੀ ਜਿਹੀ ਸੁੱਕੀ ਹੁੰਦੀ ਥੋੜ੍ਹੀ ਹੋਰ, ਸਮਾਂ ਘੱਟ ਹੋਣ ਕਰਕੇ ਉਹ ਹੋ ਗਈ। ਚਲ ਫਿਰ ਵੀ ਬਹੁਤ ਵਧੀਆ ਲੱਗ ਗਈ ਇਹ। ਹੁਣ ਆਪਾਂ ਸੁਕਾ ਦਾਂਗੇ, ਸੁਕਾਉਣ ਤੋਂ ਬਾਅਦ ਫਿਰ ਆਪਾਂ ਲਾਵਾਂਗੇ ਚੂਹਿਆਂ ਵਾਲੀ ਦਵਾਈ ਇਹਨੂੰ।
ਅੱਛਾ, ਨਾਲ ਚੂਹਿਆਂ ਵਾਲੀ ਦਵਾਈ ਵੀ ਲਾਉਣੀ ਹੈ, ਕਿਉਂਕਿ ਚੂਹਾ ਮੱਝ ਵੀ ਪੱਟੇ ਨਾ ਇਹਨੂੰ, ਹਨਾ? ਕੇਰਾਂ ਜੰਮਿਆ ਹੋਵੇ, ਚੱਲ ਉਸ ਤੋਂ ਬਾਅਦ ਨਹੀਂ। ਕੋਈ ਖਾਣ ਨੂੰ ਕੁਝ ਹੈ ਨਹੀਂ, ਫਿਰ ਚੂਹੇ ਜਿਹੜੇ ਆਲੇ ਦੁਆਲੇ ਖੱਡਾਂ ਖੁੱਡਾਂ 'ਚ ਨੇ, ਉਹ ਲੈ ਜਾਂਦੇ ਨੇ, ਫਿਰ ਆ ਕੇ ਪੱਟਣ ਲੱਗ ਜਾਂਦੇ।
ਮਾਰ ਕੇ ਦਵਾਈ ਲੱਗ ਗਈ ਐਨ। ਠੀਕ ਹੈ ਨੀ?
ਲਓ ਵੀ ਖੇਤ ਤਿਆਰ ਆ। ਇਹ ਸਾਰਾ ਹੀ ਜਾਣੀ ਇੱਕੋ ਦਿਨ 'ਚ ਨਹੀਂ ਬੀਜਿਆ ਜਾ ਸਕਦਾ ਵੀ ਇੱਕ ਦਿਨ ਤੇ ਇਹ ਬੀਜ ਹੋਣਾ, 2-3 ਦਿਨ 'ਚ ਹੀ ਬੀਜਿਆ ਜਾਣਾ। ਕਿੱਲਾ ਕੁ ਬੀਜਿਆ ਗਿਆ, ਕਿੱਲਾ ਕੁ ਕੱਲ੍ਹ ਨੂੰ ਬੀਜਿਆ, ਕਿੱਲਾ 1.5 ਕਿੱਲਾ। ਇਹ ਸਾਰੇ ਇੱਕੋ ਦਿਨ ਬੱਤ ਨਹੀਂ ਨਾ ਆਉਂਦੇ ਹੈਗੇ। ਬੀਜਣਾ ਸ਼ਾਮ ਨੂੰ ਆ। ਅੱਜ ਤਾਂ ਥੋੜ੍ਹਾ ਲੇਟ ਹੋ ਗਏ। ਸੂਰਜ ਵੀ ਛਿਪ ਗਿਆ ਆ, ਮੈਨੂੰ ਲੱਗਦਾ ਲਾਈਟਾਂ ਲਾ ਕੇ ਬੀਜਣਾ ਪੈਣਾ। ਕਿਵੇਂ ਆ? ਠੀਕ ਆ? ਆਹ ਸੀਪਾ ਖੜਾ। ਲਓ ਵੀ ਸੀਪਾ ਆ ਗਿਆ, ਸੀਪਾ ਹਰਾ ਵੱਢਦਾ ਸੀ। ਹੈਂ ਸੀਪੇ, ਹਰਾ ਵੱਢ ਲਿਆ?
ਹਾਂਜੀ, ਹਾਂਜੀ, ਵੱਢ ਲਿਆ ਜੀ।
ਅੱਛਾ।
ਵੱਢਿਆ ਖੜਾ ਜੀ।
ਹਾਂ। ਆ ਜਾ। ਇੱਧਰ ਤਾਂ ਤਿਆਰੀ ਕਰਤੀ ਆ, ਅੱਜ ਬੀਜਣੀ ਆ ਇਹ।
ਅੱਛਾ ਜੀ। ਸ਼ਾਮ ਨੂੰ ਬੀਜ ਦਿੰਦੇ ਇਹ?
ਹੈਂ?
ਇਹ ਜੀ ਸ਼ਾਮ ਨੂੰ ਬੀਜਦੇ ਨੇ ਨਾ ਜੀ?
ਹਾਂ, ਰਾਤ ਨੂੰ, ਸ਼ਾਮ ਨੂੰ ਬੀਜਣੀ ਆ, ਕਿਉਂਕਿ ਦਿਨ 'ਚ ਫਿਰ ਸੁੱਕ ਜਾਂਦਾ ਬੀਜ ਪਿਆ।
ਅੱਛਾ।
ਹਵਾ ਲੱਗ ਜਾਂਦੀ ਹੈ ਰਾਤ ਨੂੰ। ਹੁਣ ਤੇਲ ਤੂਲ ਪਊਗੀ, ਠੀਕ ਹੈ ਨਾ?
ਤੇਲ ਕਰਕੇ।
ਹਾਂ, ਹਾਂ। ਹਾਂ, ਹਾਂ। ਅੱਜ ਊਂ ਥੋੜਾ ਲੇਟ ਹੋ ਗਿਆ, ਇਸ ਟਾਈਮ ਨੂੰ ਤਾਂ ਲੱਗਣਾ ਚਾਹੀਦਾ ਸੀ। ਉਹ ਕਿਵੇਂ ਆ ਸੁੱਖੇ? ਆ ਜਾ, ਆ ਜਾ। ਲੈ, ਸਾਡਾ ਇਲੈਕਟ੍ਰੀਸ਼ੀਅਨ ਵੀ ਆ ਗਿਆ, ਊਂ ਇਹ ਲੱਭਦਾ ਨਹੀਂ। ਹੈਂ? ਮੈਂ ਸਾਡਾ ਸੁੱਖਾ ਇਲੈਕਟ੍ਰੀਸ਼ੀਅਨ ਆ ਗਿਆ, ਊਂ ਇਹ ਲੱਭਦਾ ਨਹੀਂ, ਅੱਜ ਦੇਖ ਲਓ ਲੱਭ ਲਿਆ।
ਕੰਮ ਕਰਕੇ ਆਏ ਜੀ।
ਹੈਂ?
ਮੁਰਗਾ ਫਾਰਮ ਚ ਆ ਦੇਖੋ, ਸਮਾਨ ਕੋਲੇ ਆ, ਲਾਈਟਾਂ ਕੋਲ ਨੇ।
ਅੱਛਾ।
ਕਟਰ ਕੋਲ ਆ।
ਅੱਛਾ।
ਮੈਨੂੰ ਤਾਂ ਸੀਪਾ ਦਿਖ ਗਿਆ। ਹੋਰ ਚਾਚਾ?
ਹੋਰ ਠੀਕ ਆ?
ਹਾਂ ਵਧੀਆ, ਮੈਂ ਕਿਤੇ ਚਲੇ ਗਏ ਤੁਸੀਂ?
ਹਾਂ, ਤੇ ਹੁਣ ਤਾਂ ਪਾਉਣੀ ਨਹੀਂ ਹੈਗੀ ਉਹਦੇ 'ਚ, ਲਾਈਟਾਂ ਹੀ ਪਾਉਣੀਆਂ ਨੇ।
ਨਹੀਂ, ਮੈਂ ਅੱਜ ਸੋਚਿਆ ਸੀਗਾ, ਮੈਂ ਕਿਹਾ ਵੀ ਚਾਚਾ ਦਿਖੇ ਨਹੀਂ ਕਿਤੇ, ਵੀ ਚਲੇ ਗਏ ਬਾਹਰ ਨੂੰ ਉਹ।
ਅੱਛਾ, ਅੱਛਾ।
ਤੇ ਲੈ ਕੁਦਰਤੀ ਮਿਲ ਗਿਆ, ਦੇਖ ਲਾ।
ਹਾਂ, ਦੇਖ ਲਾ।
ਹਾਂ।
ਹੋਰ ਫਿਰ ਠੀਕ ਹੈ?
ਬਸ ਵਧੀਆ ਵੀਰੇ।
ਤੂੰ ਵੀ ਬੀਜ ਦੇ ਕਿੱਲਾ ਖੰਡ।
ਹਾਂ।
ਨਹੀਂ, ਸਿੱਧੀ ਆਪਾਂ ਨੂੰ ਦੇਖਦੇ ਆ ਬਾਕੀ ਬੇਬੀ ਕਿਵੇਂ ਬੀਜਦੇ ਨੇ।
ਫੇਰ ਕੀ ਕਹਿੰਦੀ, ਇੱਥੇ ਨਾਲੇ ਬੀਜ ਦੇ ਆ।
ਹਾਂ, ਸਿੱਧੀ ਬਿਜਾਈ ਦੀ ਆ, ਹੁਣ ਬੀਜੀ ਇਹਨਾਂ ਵਾਲਾ ਹੀ ਆਹ ਬਾਸਮਤੀ ਉਹ।
ਹਾਂ, ਬਸ।
ਹਾਂ, ਯੂਰੀਆ ਉਹ ਕਰਨਾ।
ਦੂਆ
ਚੱਕ ਦੇ ਫੱਟੇ, ਕੁਛ ਨਹੀਂ ਹੁੰਦਾ।
ਹਾਂ।
ਹਾਂ, ਖੇਤ ਵੀ ਨਾ।
ਹੁਣ ਤਾਂ ਸਪਰੇਆਂ ਹੈਗੀਆਂ ਨੇ, ਇਹਨੇ ਕੱਖ ਇਹਨਾਂ ਨੂੰ ਪੁੱਛ ਕੇ ਮਾਰ ਕੇ ਬਸ ਕੱਖ। ਹਾਂ।
ਇਹਨਾਂ ਨੂੰ ਹੁਣ ਪੂਰਾ ਭੇਤ ਆ।
ਪੂਰਾ ਭੇਤ ਆ ਜੀ।
ਹਾਂ, ਪੂਰਾ ਭੇਤ ਆ ਸੇਵਕ ਉਹਨਾਂ ਨੂੰ।
ਨੂੰ ਪੁੱਛ ਕੇ ਕੱਲ੍ਹ ਨੂੰ ਇਹ ਕਰਦੇ ਤਿਆਰ, ਲੇਜ਼ਰ ਫਰਾ ਦੇ।
ਹਾਂ। ਬੇਬੀ ਨੂੰ ਭੇਤ ਆ ਪੂਰਾ ਐਨ।
ਹਾਂ।
ਜੀਰੀ ਵਧੀਆ ਹੋ ਜਾਂਦੀ ਹੈ, ਇਹੋ ਜਿਹੀ ਨਹੀਂ ਗੱਲ।
ਇੱਕ ਸਾਲ ਵਧੀਆ ਹੁੰਦੀ ਇੱਥੇ।
ਹਾਂ, ਬਹੁਤ ਵਧੀਆ।
ਹੋਰ ਵਧੀਆ ਚਾਚੇ?
ਹਾਂ, ਉਹ ਠੀਕ ਆ ਰਾਜੇ।
ਸੌਂਹ ਲੱਗੇ ਮੈਂ ਅੱਜ ਯਾਦ ਕੀਤਾ ਉੱਥੇ।
ਕਰਦੇ ਆ ਆਪਾਂ, ਤੈਨੂੰ ਫੋਨ ਕਰੂੰਗਾ ਹਨਾ, ਫਿਰ ਕਰਦੀ ਆ ਨੇ, ਕਰ ਲੈ ਇਹਨੇ।
ਵੀ ਮੁੜ ਕੇ।
ਹਾਂ, ਹਾਂ। ਉਹ ਵੀ ਮੱਕੀ ਵੀ ਹੋ ਗਈ ਵਧੀਆ, ਦਾਣੇ ਦੂਣੇ ਲੱਗਦਾ ਵਧੀਆ ਹੋ। ਛੱਲੀਆਂ ਤਾਂ ਦੋ ਦੋ ਲੱਗਦੀਆਂ ਨੇ, ਪਰ ਕਾਮਯਾਬ ਇੱਕੋ ਹੀ ਹੁੰਦੀ ਆ। ਇਹ ਸਾਰਿਆਂ ਨੂੰ ਛੱਲੀਆਂ ਦੋ ਦੋ ਨੇ, ਪਰ ਕਾਮਯਾਬ ਇੱਕੋ ਹੀ ਆ। ਦੋ ਛੱਲੀਆਂ ਕਿਤੇ ਕਾਮਯਾਬ ਨਹੀਂ ਹੈਗੀਆਂ।
ਕੋਈ ਕੋਈ ਹੋਊਗੀ, ਜਿਵੇਂ ਆਹ ਇੱਕ ਹੈਗੀ ਆ।
ਹੁਣ ਐਤਕੀਂ ਮੈਂ ਸਿਰਿਆਂ ਤੇ, ਮੈਂ ਪੰਜ ਵਾਰ ਫੇਰਿਆ ਸੁਹਾਗਾ, ਦੋ ਵਾਰ ਵਿੱਚ ਮੈਂ ਘੇਰੇ ਦਾਊ ਦਿੱਤਾ ਵੀ ਸਿਰਿਆਂ ਤੇ ਘੱਟ ਜਾਵੇ। ਸਿਰੇ ਸਾਰੇ ਹੀ ਟਾਈਟ ਹੋਏ ਪਏ ਨੇ ਇਹਦੇ, ਸੁੱਕੇ ਹੋਏ ਨੇ।
ਇੱਕ ਐ ਨਾ ਲੇਟ ਹੋ ਗਏ, ਹੁਣ ਰਾਤ ਨੂੰ ਆਪਾਂ ਬੀਜਣਾ, ਸਵੇਰੇ ਸਾਜਰੇ ਹੀ ਬੀਜ ਲਾਂਗੇ।
ਹਾਂ, ਸਾਜਰੇ। ਹਾਂ, ਬੀਜ ਦਾਂਗੇ। ਸਾਜਰੇ ਬੀਜਿਆ ਤਾਂ ਜਾਣਾ ਵਾ, ਵਧੀਆ ਬੀਜਿਆ ਜਾਣਾ, ਹੋ ਜਾਣਾ। ਪਰ ਜੇ 8 ਔਰ 9 ਦੇ ਵਿੱਚ ਸੁਹਾਗਾ ਇਹਨੂੰ ਆ ਜਾਵੇ। ਠੀਕ ਆ ਨਾ, ਧੁੱਪਾਂ ਨਾ ਲੱਗੇ।
ਕੋਈ ਨਾ, ਸਵੇਰੇ ਸਵੇਰੇ ਬੀਜ, ਸਾਜਰੇ 6 ਕੁ ਵਜੇ ਨੂੰ ਚਾਨਣਾ ਜਿਹਾ ਹੋਣ ਲੱਗ ਹੋ ਜਾਂਦਾ।
6 ਵਜੇ ਲੱਗ ਜੇ, ਜਾਣੀ 6:30। ਹਾਂ, ਹਾਂ। ਇਹ ਨਹੀਂ ਗੱਲ, 6:30 ਤੱਕ ਕੋਈ ਚੱਕਰ।
ਅੱਧਾ ਕੁ ਘੰਟਾ ਮਸਾਂ ਲੱਗਦਾ ਕਿੱਲੇ ਨੂੰ, ਘੰਟਾ ਇੱਕ ਲੱਗਣਾ ਸਾਰਾ ਹੀ।
1 ਘੰਟਾ ਲੱਗਣਾ, ਜੇ 6:30 ਲੱਗੇ, 7:30 ਵਜੇ ਨੂੰ ਇਹਨੇ ਹੋ ਜਾਣਾ ਵਾ। 8 ਵਜੇ ਤੋਂ ਬਾਅਦ ਜਦੇ ਮਗਰੇ ਸੁਹਾਗਾ ਵਾ।
ਉਹੀ ਆ, ਹੁਣ ਰਾਤ ਨੂੰ, ਰਾਤ ਹੁਣ ਬਾਹਲੀ ਹੋ ਗਈ, ਆਪਾਂ ਥੋੜ੍ਹਾ ਲੇਟ ਹੋ ਗਏ, ਸੁਹਾਗੇ ਨੂੰ ਲੇਟ
ਅੱਜ ਹੋ ਗਿਆ, ਕੱਲ੍ਹ ਨੂੰ ਜਾਂ ਰਾਤ ਨੂੰ ਬੀਜ ਲਾਂਗੇ ਫੇਰ ਕੇਰਾਂ। ਚੱਲ ਪਈ, ਮੈਂ ਉੱਥੇ ਬੀਜ ਕੇ ਆਇਆ ਇਦੋਂ 12 ਵਜੇ ਰਾਤ ਦੇ।
ਕਿਉਂਕਿ ਆਪਾਂ
ਇੰਨੇ ਕੰਮ ਦੀ ਉਹਦੀ ਜੰਮੀ ਬਹੁਤ ਵਧੀਆ ਹੋਈ ਸੀ।
ਇੱਕ ਐ ਨਾ ਮਸ਼ੀਨ ਚਾਲੂ ਪਹਿਲੀ ਵਾਰ ਅੱਜ ਕਰਨੀ ਆ ਨਾ, ਉਹਦੇ ਕਰਕੇ ਹੋ ਗਿਆ।
ਕੱਲ੍ਹ ਨੂੰ ਸਾਜਰੇ ਸਾਜਰੇ ਬੀਜ ਦਾਂਗੇ।
ਹਾਂ, ਚਲੋ ਠੀਕ ਆ, ਸਵੇਰੇ ਸਾਜਰੇ ਬੀਜਾਂਗੇ। ਹਾਂ।